ਗੁਣਾ ਕਰਨ ਦੀ LATTICE ALGORITHM ਵਿਧੀ। ਇਸ ਵਿੱਚ ਇੱਕ ਸੰਖਿਆ ਨੂੰ ਲੇਟਵੇਂ ਵਾਈਜ਼ ਅਤੇ ਇੱਕ ਸੰਖਿਆ ਨੂੰ ਖੜ੍ਹਵੇਂ ਵਾਈਜ਼ ਇੱਕ ਚੌਰਸ ਡੱਬੇ ਦੇ ਚਾਰੇ ਪਾਸੇ ਲਿਖਿਆ ਜਾਂਦਾ ਹੈ। ਆਓ ਇਸ ਵਿਧੀ ਰਾਹੀਂ ਅਠਵੰਜਾ ਗੁਣਾ ਚਾਰ ਨੂੰ ਹੱਲ ਕਰੀਏ। ਡੱਬੇ ਦੇ ਉੱਪਰਲੇ ਪਾਸੇ ਅਠਵੰਜਾ ਨੂੰ ਅਤੇ ਇੱਕ ਪਾਸੇ ਚਾਰ ਨੂੰ ਲਿਖਿਆ ਜਾਂਦਾ ਹੈ। ਅੱਠ ਗੁਣਾ ਚਾਰ ਬੱਤੀ, ਪੰਜ ਗੁਣਾ ਚਾਰ ਬਰਾਬਰ ਵੀਹ। ਹੁਣ ਡੱਬੇ ਵਿੱਚ ਲਿਖੀਆਂ ਸੰਖਿਆਵਾਂ ਦਾ ਜੋੜ ਹੇਠਾਂ ਲਿਖਿਆ ਜਾਏਗਾ। ਪਹਿਲੇ ਡੱਬੇ ਵਿੱਚ ਦੋ ਲਿਖਿਆ ਹੈ, ਇਸ ਲਈ ਇਕਾਈ ਦੇ ਸਥਾਨ ਦਾ ਅੰਕ ਦੋ। ਦੂਸਰੇ ਰੰਗ ਦੇ ਡੱਬਿਆਂ ਵਿੱਚ ਤਿੰਨ ਅਤੇ ਜ਼ੀਰੋ ਲਿਖਿਆ ਹੈ। ਤਿੰਨ ਜੋੜ ਜ਼ੀਰੋ ਤਿੰਨ, ਇਸ ਲਈ ਦਹਾਈ ਦੇ ਸਥਾਨ ਦਾ ਅੰਕ ਤਿੰਨ। ਅਤੇ ਸਾਈਡ ਵਾਲੇ ਡੱਬੇ ਵਿੱਚ ਦੋ ਲਿਖਿਆ ਹੈ, ਇਸ ਲਈ ਸੈਂਕੜੇ ਦੇ ਸਥਾਨ ਦਾ ਅੰਕ ਦੋ। ਇਸ ਤਰ੍ਹਾਂ ਅਠਵੰਜਾ ਗੁਣਾ ਚਾਰ ਦਾ ਗੁਣਨਫਲ ਦੋ ਸੌ ਬੱਤੀ ਹੈ। LATTICE ALGORITHM ਵਿਧੀ ਰਾਹੀਂ ਪੈਂਤੀ ਗੁਣਾ ਛੱਬੀ ਨੂੰ ਹੱਲ ਕਰਦੇ ਹਾਂ। ਦਿੱਤੇ ਗਏ ਡੱਬਿਆਂ ਦੇ ਉੱਪਰਲੇ ਪਾਸੇ ਪੈਂਤੀ ਅਤੇ ਸੱਜੇ ਪਾਸੇ ਛੱਬੀ ਨੂੰ ਲਿਖਦੇ ਹਾਂ। ਪੰਜ ਗੁਣਾ ਦੋ ਬਰਾਬਰ ਦਸ। ਦਸ ਨੂੰ ਡੱਬਿਆਂ ਵਿੱਚ ਇਸ ਤਰ੍ਹਾਂ ਲਿਖਦੇ ਹਾਂ। ਪੰਜ ਗੁਣਾ ਛੇ ਬਰਾਬਰ ਤੀਹ। ਤੀਹ ਨੂੰ ਵੀ ਹੇਠਲੇ ਡੱਬਿਆਂ ਵਿੱਚ ਇਸ ਤਰ੍ਹਾਂ ਲਿਖਦੇ ਹਾਂ। ਤਿੰਨ ਗੁਣਾ ਦੋ ਬਰਾਬਰ ਛੇ। ਛੇ ਨੂੰ ਖੱਬੇ ਪਾਸੇ ਵਾਲੇ ਡੱਬਿਆਂ ਦੇ ਵਿੱਚ ਜ਼ੀਰੋ ਛੇ ਨਾਲ ਲਿਖਦੇ ਹਾਂ। ਤਿੰਨ ਗੁਣਾ ਛੇ ਅਠਾਰਾਂ। ਖੱਬੇ ਪਾਸੇ ਵਾਲੇ ਹੇਠਲੇ ਡੱਬਿਆਂ ਵਿੱਚ ਅਠਾਰਾਂ ਨੂੰ ਲਿਖਦੇ ਹਾਂ। ਪਹਿਲੇ ਹੇਠਲੇ ਡੱਬੇ ਵਿੱਚ ਜ਼ੀਰੋ ਅੰਕ ਹੈ, ਇਸ ਲਈ ਇਕਾਈ ਦਾ ਅੰਕ ਜ਼ੀਰੋ। ਅੱਠ ਜੋੜ ਤਿੰਨ ਜੋੜ ਜ਼ੀਰੋ ਗਿਆਰਾਂ।
ਇੱਕ ਜੋੜ ਛੇ ਜੋੜ ਇੱਕ ਅੱਠ ਅਤੇ ਇੱਕ ਹਾਸਲ ਨੌ। ਅਤੇ ਲਾਸਟ ਵਾਲੇ ਡੱਬੇ ਵਿੱਚ ਜ਼ੀਰੋ ਹੈ ਤੇ ਉੱਥੇ ਜ਼ੀਰੋ ਲਿਖਦੇ ਹਾਂ। ਇਸ ਤਰ੍ਹਾਂ ਇਕਾਈ ਦਾ ਅੰਕ ਜ਼ੀਰੋ, ਦਹਾਈ ਦਾ ਅੰਕ ਇੱਕ, ਸੈਂਕੜੇ ਦਾ ਅੰਕ ਨੌ ਅਤੇ ਹਜ਼ਾਰ ਦੇ ਸਥਾਨ ਦਾ ਅੰਕ ਜ਼ੀਰੋ ਹੈ ਅਤੇ ਪੈਂਤੀ ਗੁਣਾ ਛੱਬੀ ਦਾ ਗੁਣਨਫਲ ਨੌ ਸੌ ਦਸ ਹੈ। ਸੰਖਿਆ ਪੰਜ ਸੌ ਚੌਦਾਂ ਗੁਣਾ ਪੱਚੀ ਨੂੰ ਹੱਲ ਕਰਦੇ ਹਾਂ। ਡੱਬੇ ਦੇ ਉੱਪਰਲੇ ਪਾਸੇ ਪੰਜ ਸੌ ਚੌਦਾਂ ਲਿਖਦੇ ਹਾਂ ਅਤੇ ਸੱਜੇ ਵਾਲੇ ਪਾਸੇ ਪੱਚੀ ਲਿਖਦੇ ਹਾਂ। ਚਾਰ ਗੁਣਾ ਦੋ ਅੱਠ, ਚਾਰ ਗੁਣਾ ਪੰਜ ਵੀਹ, ਇੱਕ ਗੁਣਾ ਦੋ ਦੋ, ਇੱਕ ਗੁਣਾ ਪੰਜ ਪੰਜ, ਪੰਜ ਗੁਣਾ ਦੋ ਦਸ, ਪੰਜ ਗੁਣਾ ਪੰਜ ਪੱਚੀ। ਹੁਣ ਇੱਕੋ ਰੰਗ ਦੇ ਡੱਬਿਆਂ ਵਿਚਲੇ ਅੰਕਾਂ ਨੂੰ ਜੋੜਦੇ ਹਾਂ। ਜ਼ੀਰੋ, ਅੱਠ ਜੋੜ ਦੋ ਜੋੜ ਪੰਜ ਪੰਦਰਾਂ, ਜ਼ੀਰੋ ਜੋੜ ਦੋ ਜੋੜ ਜ਼ੀਰੋ ਜੋੜ ਪੰਜ ਸੱਤ, ਸੱਤ ਅਤੇ ਇੱਕ ਹਾਸਿਲ ਅੱਠ, ਜ਼ੀਰੋ ਜੋੜ ਜ਼ੀਰੋ ਜੋੜ ਦੋ ਦੋ ਅਤੇ ਉੱਪਰ ਵਾਲੇ ਡੱਬੇ ਵਿੱਚ ਇੱਕ ਹੈ ਤੇ ਉਹ ਇੱਕ ਲਿਖਿਆ ਜਾਏਗਾ। ਇਸ ਤਰ੍ਹਾਂ ਇਕਾਈ ਦੇ ਸਥਾਨ ਦਾ ਅੰਕ ਜ਼ੀਰੋ, ਦਹਾਈ ਦੇ ਸਥਾਨ ਦਾ ਅੰਕ ਪੰਜ, ਸੈਂਕੜੇ ਦੇ ਸਥਾਨ ਦਾ ਅੰਕ ਅੱਠ, ਹਜ਼ਾਰ ਦੇ ਸਥਾਨ ਦਾ ਅੰਕ ਦੋ ਅਤੇ ਦਸ ਹਜ਼ਾਰ ਦੇ ਸਥਾਨ ਦਾ ਅੰਕ ਇੱਕ ਹੈ ਅਤੇ ਪੰਜ ਸੌ ਚੌਦਾਂ ਗੁਣਾ ਪੱਚੀ ਦਾ ਗੁਣਨਫਲ ਬਾਰਾਂ ਹਜ਼ਾਰ ਅੱਠ ਸੌ ਪੰਜਾਹ ਹੈ।
ਸੰਖਿਆ ਤਰਤਾਲੀ ਗੁਣਾ ਪੰਦਰਾਂ। ਡੱਬੇ ਦੇ ਉੱਪਰਲੇ ਪਾਸੇ ਤਰਤਾਲੀ ਅਤੇ ਦੂਸਰੇ ਪਾਸੇ ਪੰਦਰਾਂ ਲਿਖਦੇ ਹਾਂ। ਤਿੰਨ ਗੁਣਾ ਇੱਕ ਤਿੰਨ, ਤਿੰਨ ਗੁਣਾ ਪੰਜ ਪੰਦਰਾਂ, ਚਾਰ ਗੁਣਾ ਇੱਕ ਚਾਰ, ਚਾਰ ਗੁਣਾ ਪੰਜ ਵੀਹ। ਹੁਣ ਇੱਕੋ ਰੰਗ ਵਾਲੇ ਡੱਬਿਆਂ ਦੇ ਅੰਕਾਂ ਨੂੰ ਜੋੜਦੇ ਹਾਂ। ਪੰਜ, ਤਿੰਨ ਜੋੜ ਇੱਕ ਜੋੜ ਜ਼ੀਰੋ ਚਾਰ, ਜ਼ੀਰੋ ਜੋੜ ਚਾਰ ਜੋੜ ਦੋ ਛੇ ਅਤੇ ਜ਼ੀਰੋ। ਇਸ ਤਰ੍ਹਾਂ ਇਕਾਈ ਦੇ ਸਥਾਨ ਦਾ ਅੰਕ ਪੰਜ, ਦਹਾਈ ਦੇ ਸਥਾਨ ਦਾ ਅੰਕ ਚਾਰ, ਸੈਂਕੜੇ ਦੇ ਸਥਾਨ ਦਾ ਅੰਕ ਛੇ ਅਤੇ ਹਜ਼ਾਰ ਦੇ ਸਥਾਨ ਦਾ ਅੰਕ ਜ਼ੀਰੋ ਹੈ। ਤਰਤਾਲੀ ਗੁਣਾ ਪੰਦਰਾਂ ਦਾ ਗੁਣਨਫਲ ਛੇ ਸੌ ਪੰਤਾਲੀ ਹੈ। ਚਾਰ ਸੌ ਛੱਬੀ ਗੁਣਾ ਪੈਂਤੀ। ਡੱਬੇ ਦੇ ਉੱਪਰਲੇ ਪਾਸੇ ਚਾਰ ਸੌ ਛੱਬੀ ਅਤੇ ਸਾਈਡ ਵਾਲੇ ਪਾਸੇ ਪੈਂਤੀ ਲਿਖਦੇ ਹਾਂ। ਛੇ ਗੁਣਾ ਤਿੰਨ ਅਠਾਰਾਂ, ਛੇ ਗੁਣਾ ਪੰਜ ਤੀਹ, ਦੋ ਗੁਣਾ ਤਿੰਨ ਛੇ, ਦੋ ਗੁਣਾ ਪੰਜ ਦਸ, ਚਾਰ ਗੁਣਾ ਤਿੰਨ ਬਾਰਾਂ, ਚਾਰ ਗੁਣਾ ਪੰਜ ਵੀਹ। ਇੱਕੋ ਜਿਹੇ ਰੰਗ ਵਾਲੇ ਡੱਬਿਆਂ ਦੇ ਅੰਕਾਂ ਦਾ ਜੋੜ ਕਰਦੇ ਹਾਂ। ਇਕਾਈ ਦਾ ਅੰਕ ਜ਼ੀਰੋ, ਦਹਾਈ ਦਾ ਅੰਕ ਇੱਕ, ਸੈਂਕੜੇ ਦਾ ਅੰਕ ਨੌ, ਹਜ਼ਾਰ ਦਾ ਅੰਕ ਚਾਰ ਅਤੇ ਦਸ ਹਜ਼ਾਰ ਦੇ ਸਥਾਨ ਦਾ ਅੰਕ ਇੱਕ ਪ੍ਰਾਪਤ ਹੁੰਦਾ ਹੈ। ਇਸ ਲਈ ਚਾਰ ਸੌ ਛੱਬੀ ਗੁਣਾ ਪੈਂਤੀ ਦਾ ਗੁਣਨਫਲ ਚੌਦਾਂ ਹਜ਼ਾਰ ਨੌ ਸੌ ਦਸ ਹੈ।